ਅੱਜ ਮੈਂ ਅਜਨਾਲੇ ਹਲਕੇ ਤੇ ਆ ਮੈਂ ਦੇਖਿਆ ਤੁਸੀਂ ਦੇਖੋ ਰਮਦਾਸ ਵੇਰਾ ਸਾਰੇ ਆ ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਆ ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਹਾਂ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ ਮੋਟਰ ਬੋਟ ਹੁੰਦੀਆਂ ਸਾਰੀਆਂ ਬੋਟਾਂ ਹੁੰਦੀਆਂ ਕਿਉਂਕਿ ਉਹ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਆ ਆਪਣੇ ਕੋਲੇ ਇਨਾਂ ਕੋਲੇ ਕੁਛ ਹੈ ਹੀ ਨਹੀਂ ਸੋ ਇਮੀਡੀਏਟਲੀ ਆਰਮੀ ਨੂੰ ਰਿਕਵਿਜ਼ੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ ਤੇ ਦੂਜੀ ਗੱਲ ਇੱਥੇ ਮੈਂ ਦੇਖ ਰਿਹਾ ਹਾਂ ਬਿਮਾਰੀਆਂ ਸ਼ੁਰੂ ਹੋ ਰਹੀਆਂ ਸੋ ਜਿਹੜੇ ਮੈਡੀਕਲ ਟੀਮਸ ਐ ਆਰਮੀ ਮੈਡੀਕਲ ਟੀਮਸ ਪਾਣੀ ਚਾਰਾ ਆ ਚੀਜ਼ਾਂ ਦੀ ਲੋੜ ਐ ਸਭ ਤੋਂ ਇੰਪੋਰਟੈਂਟ ਐ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਜਿੱਤੇ ਹੜ ਆ ਗਏ ਐ ਇਥੇ ਇਮੀਡੀਏਟਲੀ ਆਰਮੀ ਭੁਲਾਈ ਜਾਏ ਉਹ ਆਪਣੇ ਇਕੁਪਮੈਂਟ ਲੈ ਕੇ ਆਉਣ ਬੋਟਸ ਲੈ ਕੇ ਆਉਣ ਤੇ ਆਪਾਂ ਲੋਕਾਂ ਨੂੰ ਵੈਕੂਏਟ ਕਰੀਏ ਯਾਰ ਮੈਂ ਹੁਣ ਬਾਰ ਬਾਰ ਕੀ ਕਹਾਂ ਸਾਰੇ ਜਾਣਦੇ ਆ ਮੈਨੂੰ ਚੰਗਾ ਨਹੀਂ ਲੱਗਦਾ ਹੁਣ ਐਨਡੀਆਰਫ ਔਰ ਆਰਮੀ ਹੀ ਆਰਮੀ ਦੀ ਲੋੜ ਹੈ ਹੁਣ ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ ਹੁਣ ਕੋਈ ਨਹੀਂ ਕਰ ਸਕਦਾ ਇਥੇ ਉੱਥੇ ਪਿੰਡ ਚ ਫਸਿਆ ਜੀ ਉੱਥੇ ਸ਼੍ਰੋਮਣੀ ਕਾਜਦਾਲ ਕੀ ਪ੍ਰਭਾ ਨੇ ਨਹੀਂ ਮੈਂ ਤਾਂ ਇਹਨਾਂ ਨੂੰ ਕਹਿਤਾ ਅਸੀਂ ਚਾਰਾ ਪਾਣੀ ਬਾਦਲ ਸਾਹਿਬ ਗੱਲ ਕਰਨਗੇ ਕੋਹਨੇਵਾਲ ਤੋਂ ਉਹ ਨਿਆਲ ਤੋਂ ਲਾਈਵ ਫਸਿਆ ਆ ਸਰਪੰਚ ਸਾਹਿਬ ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਹਾਂ ਤੁਸੀਂ ਤੁਹਾਡਾ ਪਿੰਡ ਕਿਹੜਾ ਹੈ ਕੋਹਨੇਵਾਲ ਕੋਹਨੇਵਾਲ ਹੈਲੋ ਨੈਟਵਰਕ ਦੀ ਪ੍ਰੋਬਲਮ ਹੈ ਹੈਲੋ ਤੁਸੀਂ ਕਹਿ ਰਹੇ ਸੀ ਕਿ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਏ ਚਲੋ ਹੁਣ ਉਹਦਾ ਨਾਂ ਨਾ ਲਿਓ ਦੱਸਾ ਕੀ ਹੈ ਜਿਹੜਾ ਬੰਦਾ ਫਿੱਟ ਹੀ ਨਹੀਂ ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ ਮੈਂ ਤਾਂ ਹੁਣ ਆਪਣਾ ਕੰਮ ਹੈ ਹੁਣ ਬਚਾਈਏ ਲੋਕਾਂ ਨੂੰ ਪਾਣੀ ਤਾਂ ਪਾਣੀ ਤੋਂ ਨਹੀਂ ਤੇ ਮੈਂ ਹੁਣ ਡੀਸੀ ਨਾਲ ਵੀ ਗੱਲ ਡੀਸੀ ਨਾਲ ਗੱਲ ਹੋਣੀ ਜਾਂ ਚੀਸ ਇੱਕ ਹੀ ਨਾ ਪਾਣੀ ਤਾਂ ਨਹੀਂ ਬਚਿਆ ਗਿਆ ਗਾ ਪਾਣੀ ਹੀ ਨਹੀਂ ਹੋਰ ਆ ਰਿਹਾ ਲੋਕਾਂ ਦੇ ਉਹਨਾਂ ਚੋਂ ਵੀ ਪਾਣੀ ਗੰਦਾ ਚੱਲ ਗਿਆ ਹੈ ਘਰਾਂ ਚ ਪੀਣ ਲਈ ਵੀ ਜਿੱਥੇ ਪਿੰਡਾਂ ਵਿੱਚ ਫਸ ਗਏ ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚ ਤੁਸੀਂ ਐਂ ਕਰੀਏ ਅਪਾ ਕਿੱਥੇ ਤੁਹਾਨੂੰ ਅਸਮਾਨ ਭੇਜ ਸਕਦੇ ਆ ਕਿਹੜੀ ਜਗ੍ਹਾ ਹੈ ਸਰਪੰਚੀ ਕਰਿਓ ਗੱਲ ਆ ਸਰਪੰਚ ਸਾਹਿਬ ਮੈਂ ਸੁਖਬੀਰ ਬੋਲ ਰਿਹਾ ਜੀ ਹਾਂਜੀ ਕੀ ਪੋਜੀਸ਼ਨ ਕੀ ਆ ਤੁਹਾਡੇ ਪਿੰਡਾਂ ਵਿੱਚ ਬਹੁਤ ਮਾੜੀ ਹਾਲਤ ਹੈ ਜੀ ਚਾਹੇ ਪਿੰਡਾਂ ਦੇ ਰਾਹੀਂ ਤੁਸੀਂ ਪਿੰਡੋਟੇ ਜੀ ਵਿੱਚ ਜੋ ਵੀ ਲੱਗੀ ਸਾਡੀ ਪੋਜੀਸ਼ਨ ਹੈ ਉਹ ਇਹਨਾਂ ਨੂੰ ਪ੍ਰਬੰਧ ਨਹੀਂ ਕੋਈ ਰਾਹ ਸਮਝ ਰਹੀ ਕਿ ਕੋਈ ਕੋਈ ਸਰਕਾਰੀ ਵਾਹਨ ਕੋ ਸਾਥ ਨਹੀਂ ਆ ਰਿਹਾ ਅੱਛਾ ਕੀ ਹੁਣ ਕਿਸ ਚੀਜ਼ ਇਮੀਡੀਏਟਲੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ ਇਮਰਜੈਂਸੀ ਹੈ ਸਾਡੇ ਪਿੰਡ ਤੇ ਤਕਰੀਬਨ 40 ਲੋਕ ਬਾਹਰ ਨੇ ਤੇ ਤਾਂ ਤਾਂ ਦੇ ਕੋ ਪਤਾ ਮੁਰੇ ਪਾਣੀ ਨਹੀਂ ਬਣੀ ਸੋ ਤੇ ਪਾਣੀ ਸਰ ਇਹਨਾਂ ਕੋਲ ਸਾਡਾ ਗੰਦਾ ਹੋ ਗਿਆ ਜੀ ਅੱਛਾ ਚਲਾਗੇ ਮਾ ਮਗਾ ਚਲਾਉਣੇ ਪਰ ਪਾਣੀ ਕਰਦਾ ਕੋਈ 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 ਸਦਾਕ ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਸੋ ਪਾਣੀ ਜੀ ਸਾਰੇ ਲੋਕ ਆਪਣੇ ਕੋਠਿਆਂ ਦੇ ਕਿਚੜੇ अच्छा कोठियां देओ तो ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਰਾਸ਼ਨ ਖਤਮ ਹੋ ਗਿਆ ਕਾਰਨ ਕੋਈ ਨਹੀਂ ਜਿਹੜਾ ਇੰਪੋਰਟੇਲੀਆਂ ਸਾਰੀਆਂ ਥੋੜਾ ਜਿਹਾ ਆਉਂਦਾ ਕਿ ਕੋਈ ਚੋ ਪਹਿਲਾਂ ਮੁਰਤੀ ਨਹੀਂ ਬਸੰਤ ਤਕਰੀਬੇ ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤੱਕ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ ਸੰਸਥਾ ਸੰਸਥਾ ਵਾਸਤੇ ਯੂਟੋਪੀਆ ਦਾ ਪ੍ਰਬੰਧ ਹੋ ਹਾਂ ਚੋਕਰ ਅਸੀਂ ਹਾਂ ਡੰਗਰਾ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ ਸਾਹਮਣੇ ਸਾਡੇ ਸਾਹਮਣੇ ਤੇ ਸੀ ਹਾਂ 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 ਚਲੋ ਚਲੋ ਜੀ ਸਾਡਾ ਪਿੰਡ ਜੀ ਹਾਂ ਚਲੋ ਕੋਈ ਗੱਲ ਨਹੀਂ ਚਿੰਤਾ ਨਾ ਕਰੋ ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ ਮੈਂ ਤੁਹਾਡੇ ਕੋਲੇ ਇੱਕ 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 ਤੱਕ ਇੱਕ ਚੋਕਰ ਦਾ ਪੱਕਾ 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 ਇੱਥੇ ਠੀਕ ਹੈ ਮੈਂ ਇੱਥੇ ਭੇਜਦਾ ਠੀਕ ਹੈ ਆਪਣੇ ਜਿਹੜੇ ਆਪਣੇ ਹਲਕਾ ਚਾਹ ਦੀ ਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਮੈਂ ਸਭਰਾ ਸਾਹਿਬ ਕੋਲੇ ਮੈਂ ਹੁਣੇ ਸਮਾਨ ਭੇਜ ਦੇਣਾ ਸਾਰਾ ਸਾਰਾ ਸਮਾਨ ਭੇਜ ਦੇਣੇ 81200 ਕੀ ਕਹਿੰਗੇ ਦੇਸ਼ ਦਾ પેટ ਭਰਨੇ ਵਾਲਾ ਦੇਖੋ ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ ਸਭ ਤੋਂ ਜ਼ਰੂਰੀ ਇਹ ਬਚਾਉਣਾ ਲੋਕਾਂ ਨੂੰ ਪੰਜਾਬ ਗਵਰਨਮੈਂਟ ਆਰਮੀ ਨੂੰ ਸਬਮਿਟ ਕਰੇ ਆਰਮੀ ਕੋਲੇ ਬੋਟਸ ਵੀ ਹੈਗਾ 인ਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾ ਕਰ ਰਿਹਾ ਸੀ ਸਾਰੇ ਪਿੰਡ ਡੁੱਬਿਆ ਪਿਆ ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਐ ਉਹਨਾਂ ਦੇ ਜਾਨਵਰ ਵੀ ਮਰ ਗਏ ਐ ਤੇ ਜੇ ਆਪਾਂ ਡੀਕਾਂਗੇ ਉਹਨਾਂ ਕੋਲੇ ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ ਸਰਕਾਰ ਦੇ ਆਪ ਲੋਕੋ ਸੇ ਮਿਲ ਰਹੇ ਆ ਜੀਮ ਸਰ ਕਿਉਂ ਨਹੀਂ ਮਿਲਦੇ ਅਗੇ ਯਾਰ ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ ਬਹੁਤ ਅੱਛਾ ਬੀਆ ਜੀ ਬਹੁਤ ਜਵਾਨ ਵੀ ਫਸਿਆ ਕਾਫੀ ਸਰਦਿਆ ਆ ਹਾਂ ਸਰਕਾਰ ਦੇ ਬਸੋਂ ਬਾਹਰ ਹੈ ਜੀ ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ ਮੈਂ ਉਹ ਇਥੇ ਨਹੀਂ ਕਿ ਸਰਕਾਰ ਦੇ ਬਸ ਦੀ ਗੱਲ ਨਹੀਂ ਹੁਣ ਰਹਿ ਗਈ ਕਿਉਂਕਿ ਜਮਾਂ ਫੇਲ ਹੈ ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ ਤਾਂ ਲੋਡ ਆ ਜੀ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਕੋਈ ਸੰਗਨ ਦੀ ਗੱਲ ਨਹੀਂ ਹੈ ਆਪਣੇ ਜਿੱਥੇ ਆਰਮੀ ਦਾ ਇੱਥੇ ਬੇਸ ਹੈ ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ ਸਮਾਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ ਸੀਐਮ ਸਾਹਿਬ ਤਾਂ ਪਿਕਚਰਾਂ ਕਰ ਰਿਹਾ ਜੀ ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਮੈਂਟ ਮੈਂ ਹੁਣ ਮੈਂ ਹੁਣ ਉਸ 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 ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਹਾਲਾਤ ਮਾੜੇ ਐ ਮੈਂ ਤਾਂ ਇੱਕੋ ਹੀ ਗੱਲ ਕਰਨਾ ਹੈ ੜਾਏ ਪਿੰਡ ਤੋਂ ਸਰਪੰਚ ਜੀ ਹੈਲੋ ਸਰਪੰਚ ਸਾਹਿਬ ਰਾਜ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਥੋੜਾ ਪਿੰਡ ਦਾ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਸਰ ਬਹੁਤ ਜ਼ਿਆਦਾ ਪਾਣੀ ਹੈ ਜੀ ਬਹੁਤ ਪਾਣੀ ਹੜਾਤਿਆਂ ਬਾਦਲ ਸਾਹਿਬ ਅੱਛਾ ਥੋੜੇ ਪਿੰਡ ਵਾਲੇ ਲੋਕ ਹੁਣ ਕਿੱਥੇ ਕੋਤੇ ਪਿੰਡ ਚ ਹੀ ਹੈ ਕਿ ਉੱਤੇ ਦੇ ਇੱਥੇ ਲੱਗ ਬੈਠਾ ਮੈਂ ਕੀ ਆ ਲੋਕ ਹਲੇ ਪਾਣੀ ਬਹੁਤ ਜ਼ਿਆਦਾ ਡੇਰਾ ਬਾਬਾ ਨਾਨਕ ਤੋਂ ਕਲਾਂੌਰ ਤੋਂ ਪੀਨਾ ਨਗਰ ਤੋਂ ਸਾਡੇ ਬੋੜੀ ਤੇ ਗੁਰੂ ਇੱਥੇ ਲੜਾਈ ਨੂੰ ਹਾਂ ਹਾਂ ਉਧਰ ਆ ਰਿਹਾ ਸਰ ਬਹੁਤ ਅੱਛਾ ਅੱਛਾ ਸਰ ਬਾਕੀ ਸਾਹਿਬ ਦੇ ਟਾਈਮ ਦੇ ਬਾਅਦ ਬੱਚੇ ਨਹੀਂ ਆਦੇ ਹਾਂ ਹਾਂ ਉਹ ਤਾਂ ਟੋਟਦੇ ਇਨਾਂ ਨਹੀਂ ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਹਾਂ ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ ਰਾਸ਼ਨ ਮੁੱਕਿਆ ਪਿਆ ਤੇ ਪਾਣੀ ਸਰ ਤੁਹਾਨੂੰ ਬੇਲਾ ਹਾਲ ਦੇ ਇੱਕ ਮੈਡੀਸਿਨ ਦੀ ਤੇ ਵੀ ਜਰੂਰਤ ਹੈ ਦਵਾਈਆਂ ਦੀ ਲੋੜ ਹੈ ਨਾ ਇਸ ਕੇਂਦਰੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ ਨੰਬਰ 2 ਦੇ ਸਾਰੇ ਕਿਸ਼ਤੀਆਂ ਪ੍ਰੋਵਾਈਡ ਕਰਵਾਈਆਂ ਜਾਂ ਆ ਕਿਸ਼ਤੀਆਂ ਪ੍ਰੋਵਾਈਡ ਸਭ ਤੋਂ ਜ਼ਰੂਰੀ ਕਿਸ਼ਤੀ ਇਹਨੂੰ ਕੱਢੀਏ ਉੱਥੇ ਠੀਕ ਹੈ ਠੀਕ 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 ਹੈ ਠੀਕ ਹੈ ਓਕੇ ਜੀ ਥੈਂਕ ਯੂ